ਹਾਂਜੀ, ਗੁਰੂ ਦੇ ਪਿਆਰਿਓ, ਗੁਰੂ ਦੇ ਸਵਾਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਥੇ ਆਪ ਸਰਬੱਤ ਸੰਗਤਾਂ ਦੇ ਨਾਲ ਬੇਅੰਤ ਹੀ ਬਾਣੀ ਦੇ ਸ਼ਬਦਾਂ ਦੀ ਸਾਂਝ ਇਸ ਚੈਨਲ ਦੇ ਰਾਹੀਂ ਕੀਤੀ ਜਾਂਦੀ ਹੈ, ਸਤਿਗੁਰੂ ਸੱਚੇ ਪਾਤਸ਼ਾਹ ਜੀ ਆਪ ਸਿਰ ਤੇ ਹੱਥ ਰੱਖ ਕੇ ਇਸ ਚੈਨਲ ਦੇ ਰਾਹੀਂ ਆਪ ਸੰਗਤਾਂ ਦੇ ਨਾਲ ਇੱਕ ਪਿਆਰ ਦੀ ਸਾਂਝ ਬਣਾਉਂਦਿਆਂ ਗੁਰਮਤਿ ਦੇ ਪ੍ਰਚਾਰ ਦੀ ਸੇਵਾ ਲੈ ਰਹੇ ਨੇ। ਨਾਲ ਹੀ ਬੇਅੰਤ ਸੰਗਤਾਂ ਨੂੰ ਧੁਰ ਕੀ ਬਾਣੀ ਦੇ ਸ਼ਬਦਾਂ ਦੇ ਜਾਪਾਂ ਨਾਲ ਗੁਰੂ ਸਾਹਿਬ ਜੀ ਜੋੜ ਰਹੇ ਨੇ। ਕਿਉਂਕਿ ਜਿੱਥੇ ਗੁਰਬਾਣੀ ਨੂੰ ਜਦੋਂ ਆਪਾਂ ਇੱਕ ਨਿਤਨੇਮ ਦੇ ਰੂਪ ਵਿੱਚ ਪੜ੍ਹਦੇ ਹਾਂ, ਜਿਵੇਂ ਜਪਜੀ ਸਾਹਿਬ ਤੋਂ ਲੈ ਕੇ ਆਨੰਦ ਸਾਹਿਬ ਤੱਕ ਨਿਤਨੇਮ ਕਰਨਾ, ਸਹਿਜ ਪਾਠ ਕਰਨਾ, ਉਹਦਾ ਇੱਕ ਵੱਖਰਾ ਮਹਾਤਮ ਹੈ, ਵੱਖਰਾ ਆਨੰਦ ਹੈ। ਪਰ ਜਦੋਂ ਕੋਈ ਸਾਨੂੰ ਜ਼ਰੂਰਤ ਪੈ ਜਾਏ ਕਿਸੇ ਕਾਰਜ ਦੀ ਸਿੱਧੀ ਵਾਸਤੇ ਜਾਂ ਕੋਈ ਸਤਿਗੁਰਾਂ ਪਾਸੋਂ ਦਾਤ ਪ੍ਰਾਪਤ ਕਰਨੀ ਹੋਵੇ, ਉਦੋਂ ਫਿਰ ਅਸੀਂ ਇੱਧਰ ਉੱਧਰ ਨਾ ਭਟਕੀਏ ਜਾਂ ਕਿਸੇ ਹੋਰ ਡੇਰੇਦਾਰਾਂ ਦੇ ਜਾਂ ਲਾ ਲਓ ਕਿਸੇ ਝੂਠਿਆਂ ਦੇ ਜਾਲ ਵਿੱਚ ਨਾ ਫਸ ਜਾਈਏ। ਅਸੀਂ ਕਿਉਂ ਨਾ ਗੁਰਬਾਣੀ ਦੇ ਸ਼ਬਦਾਂ ਰਾਹੀਂ ਗੁਰਬਾਣੀ ਦੀ ਓਟ ਲੈ ਕੇ ਗੁਰੂ ਪਾਤਸ਼ਾਹ ਤੋਂ ਹੀ ਬਖਸ਼ਿਸ਼ਾਂ ਲਈਏ, ਕਿਉਂਕਿ ਇਸ ਸੰਸਾਰ ਦੀ ਜਿਹੜੀ ਸਭ ਤੋਂ ਵੱਡੀ ਪਾਵਰ ਹੈ, ਜਿਹੜੀ ਸਭ ਤੋਂ ਵੱਡੀ ਸ਼ਕਤੀ ਹੈ, ਉਹ ਤਾਂ ਗੁਰੂ ਦਾ ਸ਼ਬਦ ਹੈ, ਉਹ ਤਾਂ ਗੁਰੂ ਦੀ ਤਾਕਤ ਹੈ। ਜਦੋਂ ਇਸ ਧਰਤੀ ਦੇ ਉੱਤੇ ਅਥਾਹ ਜ਼ਬਰ ਹੋ ਰਿਹਾ ਸੀ, ਇਸ ਧਰਤੀ ਦੇ ਉੱਤੇ ਪਾਪ ਵਧਿਆ ਹੋਇਆ ਸੀ, ਉਦੋਂ ਧੰਨ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਸਾਹਿਬ ਤੱਕ ਦਸ ਗੁਰੂ ਸਾਹਿਬਾਨਾਂ ਨੇ ਉਸ ਜ਼ਬਰ ਜ਼ੁਲਮ ਦਾ ਨਾਸ਼ ਕੀਤਾ ਤੇ ਨਾਲ ਹੀ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਬਾਣੀ ਦੇ ਬੇਅੰਤ ਸ਼ਬਦਾਂ ਦੇ ਜਾਪ ਸਾਡੀ ਝੋਲੀ ਪਾਏ। ਖੁਦ ਪ੍ਰੈਕਟੀਕਲੀ ਤੌਰ ਦੇ ਉੱਤੇ ਬਾਣੀ ਦੇ ਰਾਹੀਂ ਬੇਅੰਤ ਐਸੇ ਵੱਡੇ ਵੱਡੇ ਮਹਾਨ ਕਾਰਜ ਕਰਕੇ ਸਾਨੂੰ ਦਿਖਾਏ, ਪ੍ਰੈਕਟੀਕਲ ਦਿਖਾਇਆ ਵੀ ਬਾਣੀ ਦੇ ਵਿੱਚ ਬੜੀ ਤਾਕਤ ਹੈ, ਕਿਉਂਕਿ ਇਹ ਬਾਣੀ ਸਮਰੱਥ ਹੈ। ਬਾਹੋ ਬਾਹੋ ਬਾਣੀ ਨਿਰੰਕਾਰ ਹੈ, ਤਿਸ ਜੇਵੜ ਅਵਰ ਨਾ ਕੋਈ। ਜਿਸ ਤਰ੍ਹਾਂ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਬੇਅੰਤ ਹੈ, ਸਰਬ ਸ਼ਕਤੀਮਾਨ ਹੈ, ਉਸੇ ਤਰ੍ਹਾਂ ਦਸਮ ਗ੍ਰੰਥ ਦੀ ਬਾਣੀ ਵੀ ਬੜੀ ਸ਼ਕਤੀਮਾਨ ਹੈ, ਬੜੀ ਬੇਅੰਤ ਹੈ। ਵੀਰ ਰਸ ਨਾਲ ਭਰੀ ਹੋਈ ਦਸਮ ਗ੍ਰੰਥ ਸਾਹਿਬ ਦੀ ਬਾਣੀ ਦੇ ਬੇਅੰਤ ਸ਼ਬਦਾਂ ਦੇ ਪਾਠਾਂ ਦੇ ਸੰਬੰਧ ਵਿੱਚ ਆਪ ਜੀ ਸੁਣਦੇ ਰਹਿੰਦੇ ਹੋ। ਸੋ ਕਾਫੀ ਸਮੇਂ ਤੋਂ ਸੰਗਤਾਂ ਦੇ ਫੋਨ ਆ ਰਹੇ ਸੀ, ਮੈਸੇਜ ਆ ਰਹੇ ਸੀ ਕਿ ਭਾਈ ਸਾਹਿਬ ਜੀ, ਅਥ ਸ਼੍ਰੀ ਚੰਡੀ ਚਰਿੱਤਰ ਦੇ ਜੋ ਜਾਪ ਨੇ, ਪਾਠ ਹੈ, ਗੁਟਕਾ ਸਾਹਿਬ ਦੇ ਵਿੱਚ ਆਉਂਦਾ ਹੈ, ਸੁੰਦਰ ਗੁਟਕੇ ਦੇ ਵਿੱਚ ਹੁੰਦਾ ਹੈ ਤੇ ਬੁੱਢਾ ਦਲ ਦੇ ਗ੍ਰੰਥਾਂ ਦੇ ਗੁਟਕਿਆਂ ਦੇ ਵਿੱਚ ਵੀ ਹੁੰਦਾ ਹੈ, ਦਮਦਮੀ ਟਕਸਾਲ ਦੇ ਗੁਟਕਿਆਂ ਵਿੱਚ ਵੀ ਹੁੰਦਾ ਹੈ। ਅਥ ਚੰਡੀ ਚਰਿੱਤਰ ਜੋ ਜਾਪ ਹੈ ਬਾਣੀ, ਉਹਦੇ ਬਾਰੇ ਸਾਨੂੰ ਕੁਝ ਦੱਸਣਾ ਕਰੋ ਵੀ ਉਹਦਾ ਮਹਾਤਮ ਕੀ ਹੈ।
ਸੋ ਆਓ ਆਪਾਂ ਵਿਚਾਰ ਦੀ ਸਾਂਝ ਪਾਉਣੇ ਆ। ਦਸਮ ਗ੍ਰੰਥ ਦੀ ਬਾਣੀ ਦੇ ਵਿੱਚ ਕਲਗੀਧਰ ਪਾਤਸ਼ਾਹ ਮਹਾਰਾਜ ਅੰਮ੍ਰਿਤ ਕੇ ਦਾਤੇ ਸਰਬੰਸਦਾਨੀ ਦੁਸ਼ਟ ਦਮਨ ਦਸ਼ਮੇਸ਼ ਪਿਤਾ ਮਹਾਰਾਜ ਜੀ ਨੇ ਬੇਅੰਤ ਤਾਕਤ ਟਿਕਾ ਦਿੱਤੀ ਹੈ, ਬੇਅੰਤ ਸ਼ਕਤੀ ਟਿਕਾ ਦਿੱਤੀ ਹੈ। ਹੁਣ ਸ਼ਸਤਰ ਨਾਮ ਮਾਲਾ ਦੇ ਵਿੱਚ ਜਦੋਂ ਆਪਾਂ ਜਾਪ ਕਰਦੇ ਹਾਂ, ਦੇਖੋ ਚੌਂਤੀ ਪੈਂਤੀ ਸ਼ਸਤਰਾਂ ਦੇ ਉਹਦੇ ਵਿੱਚ ਨਾਂ ਆਉਂਦੇ ਨੇ। ਜਿਹੜਾ ਬੰਦਾ ਸ਼ਸਤਰ ਨਾਮ ਮਾਲਾ ਦਾ ਜਾਪ ਕਰਦਾ ਹੈ, ਸੂਖਸ਼ਮ ਰੂਪ ਦੇ ਵਿੱਚ ਇਹ ਚੌਂਤੀ ਪੈਂਤੀ ਤਰ੍ਹਾਂ ਦੇ ਸ਼ਸਤਰ ਉਹਦੇ ਅੰਦਰ ਆ ਕੇ ਵਸ ਜਾਂਦੇ ਨੇ ਤੇ ਉਹਦੇ ਆਲਾ ਦੁਆਲਾ ਵੀ ਆ ਕੇ ਹਰ ਵਕਤ ਹਾਜ਼ਰ ਨਾਜ਼ਰ ਰਹਿੰਦੇ ਨੇ। ਫਿਰ ਬੁਰੀਆਂ ਤਾਕਤਾਂ ਉੱਥੇ ਨੇੜੇ ਨਹੀਂ ਲੱਗਦੀਆਂ, ਕਿਉਂਕਿ ਸਰਬ ਲੋਕ ਕੀ ਰੱਛਾ ਹਮਨੇ, ਇਹ ਸਰਬ ਲੋਕ ਦੀ ਰੱਛਾ ਮਹਾਰਾਜ ਨੇ ਬਖਸ਼ਿਸ਼ ਕੀਤੀ ਹੈ। ਸੋ ਇਸੇ ਤਰ੍ਹਾਂ ਜੋ ਅਥ ਚੰਡੀ ਚਰਿੱਤਰ ਦਾ ਜੋ ਪਾਠ ਹੈ, ਹੁਣ ਦੇਖੋ ਬੇਅੰਤ ਸ਼ਕਤੀ ਦੀ ਗੱਲ। ਹੁਣ ਸੰਗਤ ਕਈ ਵਾਰਾਂ ਕਹਿੰਦੀ ਹੈ ਵੀ ਸ਼ਕਤੀ ਤੇ ਤਾਕਤ ਦੀ ਗੱਲ ਕਿਉਂ ਕੀਤੀ ਜਾਂਦੀ ਹੈ। ਸ਼ਕਤੀ ਤੇ ਤਾਕਤ ਦਾ ਸੰਬੰਧ ਜਦੋਂ ਤੋਂ ਸੰਸਾਰ ਬਣਿਆ ਉਦੋਂ ਤੋਂ ਹੀ ਹੈ। ਪਰਮਾਤਮਾ ਨੇ ਆਪਣੇ ਸ਼ਬਦ ਦੀ ਕਲਾ ਦੇ ਵਿੱਚੋਂ, ਸ਼ਕਤੀ ਦੇ ਵਿੱਚੋਂ ਸ੍ਰਿਸ਼ਟੀ ਪੈਦਾ ਕੀਤੀ ਹੈ। ਪਰਮਾਤਮਾ ਦੀ ਸ਼ਕਤੀ ਦੇ ਨਾਲ ਹੀ ਕਾਰਜ ਚੱਲ ਰਹੇ ਨੇ। ਜੇ ਸ਼ਕਤੀ ਪਾਵਰ ਕੰਮ ਕਰਦੀ ਹੈ ਤਾਂ ਦਰਿਆ ਚੱਲ ਰਹੇ ਨੇ, ਨਦੀਆਂ ਵਗ ਰਹੀਆਂ ਨੇ, ਅਸਮਾਨ ਦੇ ਵਿੱਚ ਬੱਦਲ ਸਫ਼ਰ ਕਰ ਰਹੇ ਨੇ, ਹਵਾਵਾਂ ਚੱਲਦੀਆਂ ਨੇ, ਹਨੇਰੀਆਂ ਚੱਲਦੀਆਂ ਨੇ, ਧੁੱਪ ਨਿਕਲਦੀ ਹੈ, ਗਰਮੀ ਆਉਂਦੀ ਹੈ, ਸਰਦੀ ਆਉਂਦੀ ਹੈ, ਦਿਨ ਆਉਂਦੀ ਹੈ, ਰਾਤ ਆਉਂਦਾ ਹੈ, ਰਾਤ ਆਉਂਦੀ ਹੈ, ਦਿਨ ਆਉਂਦਾ। ਸੋ ਇਸ ਤਰ੍ਹਾਂ ਜੋ ਪ੍ਰਕਿਰਿਆਵਾਂ ਹੋ ਰਹੀਆਂ ਸਰਬ ਸ਼ਕਤੀਮਾਨ ਪਰਮਾਤਮਾ ਦੀ ਤਾਕਤ ਦੇ ਨਾਲ, ਸ਼ਕਤੀ ਦੇ ਨਾਲ ਹੈ। ਉਹ ਸ਼ਕਤੀ ਜਿਹਨੂੰ ਭਗਉਤੀ ਦੇ ਰੂਪ ਵਿੱਚ ਵੀ ਮਹਾਰਾਜ ਨੇ ਉਚਾਰਨ ਕੀਤਾ ਹੈ। ਸੋ ਇਹ ਸ਼ਕਤੀ ਤੋਂ ਬਿਨਾਂ ਕੁਝ ਵੀ ਨਹੀਂ ਹੋ ਸਕਦਾ। ਹੁਣ ਦੇਖੋ ਭਗਤੀ ਦੇ ਮੁਜੱਸਮੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਨੂੰ ਜਦੋਂ ਤੱਤੀਆਂ ਤਵੀਆਂ ਤੇ ਬਿਠਾਇਆ, ਸੀਸ ਵਿੱਚ ਗਰਮ ਰੇਤ ਪਾਈ, ਜ਼ਬਰ ਕੀਤਾ ਮਹਾਰਾਜ, ਸਤਿਗੁਰਾਂ ਨੇ ਸਬਰ ਰੱਖਿਆ। ਸਬਰ ਰੱਖ ਕੇ ਸਤਿਗੁਰੂ ਜੀ ਕਹਿੰਦੇ ਤੇਰਾ ਕੀਆ ਮੀਠਾ ਲਾਗੈ। ਉਹ ਤੇ ਆਪਣਾ ਫਰਜ਼ ਨਿਭਾ ਗਏ, ਉਹ ਤੇ ਸ਼ਹਾਦਤ ਦਾ ਜਾਮ ਪੀ ਗਏ, ਪਰ ਉਹਨਾਂ ਨੇ ਜੋ ਭਗਤੀ ਨੂੰ ਅੱਗ ਦੇ ਵਿੱਚ ਤਪਾਇਆ, ਉਹ ਭਗਤੀ ਦੇ ਵਿੱਚੋਂ ਸ਼ਕਤੀ ਪੈਦਾ ਹੋਈ, ਮੀਰੀ ਪੀਰੀ ਦਾ ਸਿਧਾਂਤ ਪੈਦਾ ਹੋਇਆ, ਗੁਰੂ ਹਰਗੋਬਿੰਦ ਸਾਹਿਬ ਦੇ ਰੂਪ ਵਿੱਚੋਂ ਸ਼ਕਤੀ ਪੈਦਾ ਹੋਈ। ਸੋ ਬਿਨਾਂ ਸ਼ਕਤੀ ਤੋਂ ਗੁਜ਼ਾਰਾ ਨਹੀਂ ਹੋ ਸਕਦਾ। ਜਦੋਂ ਆਪਾਂ ਸਾਡਾ ਸਰੀਰ ਹੈ, ਇਹਦੇ ਵਿੱਚ ਸ਼ਕਤੀ ਕੰਮ ਕਰਦੀ ਹੈ। ਜੇ ਹੱਥਾਂ ਵਿੱਚ ਬਲ ਹੈ ਤਾਂ ਆਪਾਂ ਇਹਨਾਂ ਹੱਥਾਂ ਨਾਲ ਕੰਮ ਕਰਦੇ ਹਾਂ, ਮਿਹਨਤ ਕਰਦੇ ਹਾਂ। ਜੇ ਲੱਤਾਂ 'ਚ ਬਲ ਹੈ, ਲੱਤਾਂ ਨਾਲ ਤੁਰ ਕੇ, ਪੈਰਾਂ ਨਾਲ ਚੱਲ ਕੇ ਆਪਾਂ ਕਿਤੇ ਵੀ ਜਾ ਸਕਦੇ ਹਾਂ। ਜੇ ਨੇਤਰਾਂ ਵਿੱਚ ਸ਼ਕਤੀ ਹੈ, ਤਾਕਤ ਹੈ, ਜੋਤ ਹੈ, ਤਾਂ ਇਹਦੇ ਨਾਲ ਸਾਨੂੰ ਦਿਖਾਈ ਦਿੰਦਾ ਹੈ। ਜੇ ਜ਼ਬਾਨ ਦੇ ਵਿੱਚ ਤਾਕਤ ਹੈ, ਜ਼ਬਾਨ ਬੋਲਦੀ ਹੈ।
ਇਸੇ ਤਰ੍ਹਾਂ ਪਿਆਰ ਵਾਲਿਓ, ਜਦੋਂ ਅਸੀਂ ਭੋਜਨ ਛਕਦੇ ਹਾਂ, ਕੋਈ ਵੀ ਚੀਜ਼ ਛਕਦੇ ਹਾਂ, ਸਾਡੇ ਪੇਟ ਵਿੱਚ ਜਾਂਦੀ ਹੈ ਤਾਂ ਪੇਟ ਦੇ ਅੰਦਰ ਜਿਹੜੀ ਜਠਰਾਗਣੀ ਦੀ ਸ਼ਕਤੀ ਹੈ ਉਹ ਇਸ ਭੋਜਨ ਨੂੰ ਹਜਮ ਕਰਦੀ ਹੈ, ਪਚਾਉਂਦੀ ਹੈ। ਇਹਦੇ ਵਿੱਚ ਜਿਹੜੇ ਪੌਸ਼ਟਿਕ ਤੱਤ ਨੇ ਉਹ ਅਲੱਗ ਕਰਕੇ ਸਾਡੇ ਸਰੀਰ ਦੇ ਕੋਨੇ-ਕੋਨੇ ਤੱਕ ਪਹੁੰਚਾਉਂਦੀ ਹੈ। ਇਹ ਸ਼ਕਤੀ ਕੰਮ ਕਰ ਰਹੀ ਹੈ ਅੰਦਰ। ਸੋ ਸ਼ਕਤੀ ਕਿੱਥੇ ਨਹੀਂ ਹੈ? ਜੇ ਆਪਾਂ ਸੋਚੀਏ ਕਿੱਥੇ ਨਹੀਂ ਹੈ, ਦੱਸੋ। ਹਰ ਥਾਂ ਸ਼ਕਤੀ ਮੌਜੂਦ ਹੈ, ਸ਼ਕਤੀ ਤੋਂ ਬਿਨਾਂ ਕਿਤੇ ਵੀ ਨਹੀਂ ਸਰ ਸਕਦਾ। ਆ ਸਾਡੇ ਦੇਸ਼ਾਂ ਦੇ ਬਾਰਡਰਾਂ ਦੇ ਉੱਤੇ ਕਿੱਡੇ ਕਿੱਡੇ ਟੈਂਕਾਂ, ਤੋਪ, ਹਥਿਆਰ, ਫੌਜ ਲੱਗੀ ਹੈ। ਜੇ ਸ਼ਕਤੀ ਹੈ, ਬਾਰਡਰਾਂ ਤੇ ਸ਼ਕਤੀ ਹੈ, ਤਾਂ ਅੰਦਰ ਅਸੀਂ ਸ਼ਾਂਤੀ ਨਾਲ ਬੈਠੇ ਹਾਂ। ਸੋ ਇਸ ਕਰਕੇ ਭਗਤੀ ਤੇ ਸ਼ਕਤੀ ਦਾ ਵੱਡਾ ਸੁਮੇਲ ਹੈ। ਜਿਹੜੀ ਇਹ ਅੱਥ ਚੰਡੀ ਚਰਿੱਤਰ ਦੀ ਬਾਣੀ ਹੈ, ਇਹਦੇ ਵਿੱਚ ਪੰਜ ਪੌੜੀਆਂ ਨੇ ਤੇ ਅਖੀਰ ਵਿੱਚ ਇਹਦਾ ਦੋਹਰਾ ਆਉਂਦਾ। ਬੜੀ ਸੌਖੀ ਬਾਣੀ ਹੈ, ਜਿਹੜਾ ਇਹਦਾ ਜਾਪ ਕਰੇਗਾ। ਉਸੇ ਤਰ੍ਹਾਂ ਵਿਧੀ ਕੇਸੀ ਇਸ਼ਨਾਨ ਕਰਕੇ, ਸੁੱਚਾ ਆਸਣ ਵਿਛਾ ਕੇ, ਜੋਤ ਲਾ ਕੇ, ਦੇਸੀ ਘਿਓ ਦੀ ਕੋਲੇ ਜਲ ਰੱਖ ਕੇ, ਦੇਗ ਬਣਾ ਕੇ, ਅਰਦਾਸ ਬੇਨਤੀ ਕਰਕੇ ਤੁਸੀਂ ਇਹ ਜਾਪ ਆਰੰਭ ਕਰਨਾ। ਤੇ ਇਸ ਪਾਵਨ ਬਾਣੀ ਦੇ ਤੁਸੀਂ ਇੱਕੀ ਪਾਠ ਕਰ ਲਓ ਭਾਵੇਂ ਰੋਜ਼, ਤੇ ਲਗਾਤਾਰ ਕਰਕੇ ਵੇਖੋ, ਇੱਕ ਹਫ਼ਤੇ ਦੇ ਵਿੱਚ ਵਿੱਚ ਤੁਹਾਨੂੰ ਇਹਦੀ ਸ਼ਕਤੀ ਮਹਿਸੂਸ ਹੋਣੀ ਸ਼ੁਰੂ ਹੋ ਜਾਏਗੀ। ਬੇਅੰਤ ਮਹਾਨ ਸ਼ਕਤੀ ਦੀ ਮਾਲਕ ਹੈ ਬਾਣੀ ਇਹ। ਇਹ ਬਾਣੀ ਦੇ ਵਿੱਚ ਤੁਸੀਂ ਪੜ੍ਹ ਕੇ ਵੇਖੋਗੇ, ਇਹ ਬਾਣੀ ਦੇ ਨਾਲ ਮੰਦ ਬੁੱਧੀ ਵਾਲਿਆਂ ਨੂੰ ਵਿਵੇਕ ਬੁੱਧ ਮਿਲਦੀ ਹੈ। ਜਿਹੜੇ ਬੱਚੇ ਪੜ੍ਹਾਈ ਵਿੱਚ ਹੁਸ਼ਿਆਰ ਨਹੀਂ, ਉਹ ਪੜ੍ਹਨ ਲੱਗ ਜਾਂਦੇ ਨੇ। ਹੋਰ ਕੀ, ਜਿਹੜਾ ਇਨਸਾਨ ਇਸ ਬਾਣੀ ਦਾ ਜਾਪ ਕਰਦਾ ਉਹਨੂੰ ਲੋਕ ਪਰਲੋਕ ਦਾ ਗਿਆਨ ਹੋਣ ਲੱਗ ਜਾਂਦਾ ਹੈ, ਦਿਵ ਦ੍ਰਿਸ਼ਟੀ ਦੀ ਪ੍ਰਾਪਤੀ ਹੋ ਜਾਂਦੀ ਹੈ। ਫਿਰ ਇਸ ਬਾਣੀ ਦੇ ਜਾਪ ਦੇ ਨਾਲ ਜਿਹੜੇ ਮਾੜੇ ਕਰਮ ਹੋੜ ਬਣ ਕੇ ਤਰੱਕੀ ਦੇ ਵਿਚਾਲੇ ਖੜਦੇ ਨੇ, ਉਸ ਹੋੜ ਨੂੰ ਤੋੜ ਕੇ ਤਰੱਕੀ ਮਿਲਦੀ ਹੈ। ਇਸ ਬਾਣੀ ਦੇ ਜਾਪ ਦੇ ਨਾਲ ਮਾਇਆ ਧਨ ਦੀ ਪ੍ਰਾਪਤੀ ਹੁੰਦੀ ਹੈ। ਇਸ ਬਾਣੀ ਦੇ ਜਾਪ ਦੇ ਨਾਲ ਜਿਨ੍ਹਾਂ ਦੇ ਕਾਰਜ ਕਾਫੀ ਸਮੇਂ ਤੋਂ ਰੁਕੇ ਪਏ ਨੇ, ਉਹ ਕਾਰਜ ਸਿੱਧ ਹੋ ਜਾਂਦੇ ਨੇ। ਸੋ ਬੇਅੰਤ ਹੀ ਸ਼ਕਤੀ ਵਾਲੀ, ਬੇਅੰਤ ਹੀ ਤਾਕਤ ਵਾਲੀ ਇਹ ਬਾਣੀ ਹੈ, ਜਿਹੜੀ ਨਿਤਨੇਮ ਦੇ ਗੁਟਕਿਆਂ ਦੇ ਵਿੱਚ, ਸੁੰਦਰ ਗੁਟਕਿਆਂ ਦੇ ਵਿੱਚ ਆਪ ਜੀਆਂ ਨੂੰ ਮਿਲ ਜਾਏਗੀ। ਦਸਮ ਬਾਣੀ ਹੈ ਅਥ ਚੰਡੀ ਚਰਿੱਤਰ। ਅਥ ਚੰਡੀ ਚਰਿੱਤਰ ਉਸਤਤ ਵਰਣਨ ਭੁਜੰਗ ਪ੍ਰਯਾਤ ਛੰਦ। ਭਰੇ ਜੋਗਣੀ ਪੱਤਰ ਚੌ ਸੱਠ ਚਾਰੰ, ਚਲੀ ਠਾਮ ਠਾਮੰ ਡਕਾਰੰ ਡਕਾਰੰ। ਭਰੇ ਨੇਹ ਗੇਹਿੰ ਗਏ ਕੰਕ ਬੰਕੰ, ਰੁਲੇ ਸੂਰ ਬੀਰੰ ਆਹਾੜੰ ਨਿਹਸੰਕੰ। ਚਲੇ ਨਾਰਦੋ ਹਾਥ ਬੀਨਾ ਸੁਹਾਏ, ਬਨੇ ਬਾਰਦੀ ਡੰਕ ਡੌਰੂ ਬਜਾਏ। ਗਿਰੇ ਬਾਜ ਗਾਜੀ ਗਜੀ ਬੀਰ ਖੇਤੰ, ਰੁਲੇ ਤਛ ਮੁਛੰ ਨਚੇ ਭੂਤ ਪ੍ਰੇਤੰ।
ਨਚੇ ਬੀਰ ਬੈਤਾਲ ਅਦੰ ਕਮਧੰ ਬਦੇ ਬਦ ਗੋਪਾ ਗੁਲ ਤ੍ਰਾਣੰ ਬਦੰ। ਭਏ ਸਾਧੂ ਸੰਭੂ ਭੀਤੰ ਅਭੀਤੇ। ਨਮੋ ਲੋਕ ਮਾਤਾ ਭਲੇ ਸਤਰ ਜੀਤੇ। ਪੜੇ ਮੂੜਹ ਪੜੇ ਮੂੜ ਜਾ ਕੋ ਧਨ ਧਾਮ ਬਾਡੇ। ਸੁਨੈ ਸੂਮ ਸੋਫੀ ਲਰੈ ਜੁਧ ਗਾਡੇ। ਜਗੈ ਰੈਣ ਜੋਗੀ ਜਪੈ ਜਾਪ ਜਾ ਕਉ। ਧਰੈ ਪਰਮ ਜੋਗੰ ਲਹੈ ਸਿੱਧ ਤਾ ਕੋ। ਪੜੈ ਜਾਹੇ ਵਿਦਿਆਰਥੀ ਵਿਦਿਆ ਹੇਤੰ ਲਹੈ ਸਰਬ ਸ਼ਾਸਤਰਾਨ। ਕੋ ਮਦ ਚੇਤੰ ਜਪੈ ਜੋਗ ਸੰਨਿਆਸ। ਬੈਰਾਗ ਕੋਈ ਤਿਥੈ ਤਿਸੈ ਸਰਬ ਪੁਨਿਆਨ। ਕੋ ਪੁਨ ਹੋਈ। ਦੋਹਰਾ। ਜੋ ਜੋ ਤੁਮਰੇ ਧਿਆਨ ਕੋ ਨਿਤ ਉਠ ਧਿਆਏ ਹੈ ਸੰਤ। ਅੰਤ ਲਹੇਂਗੇ ਮੁਕਤ ਫਲ ਪਾਵੇਂਗੇ ਭਗਵੰਤ। ਇਤੀ ਸ੍ਰੀ ਬਚਿੱਤਰ ਨਾਟਕੇ ਚੰਡੀ ਚਰਿਤਰੇ ਚੰਡੀ ਚਰਿਤਰ ਉਸਤਤ ਵਰਣੰ ਨਾਮ ਅਸ਼ਟਮੋ ਧਿਆਏ ਸੰਪੂਰਨ ਮਸਤ ਸ਼ੁਭ ਮਸਤ ਅਫਜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਹੈ ਬਾਣੀ ਅਥ ਚੰਡੀ ਚਰਿੱਤਰ, ਜਿਹਦੇ ਵਿੱਚ ਪੰਜ ਇਹਦੇ ਪਦੇ ਨੇ ਤੇ ਲਾਸਟ ਦੇ ਵਿੱਚ ਦੋਹਰਾ ਹੈ। ਇਹ ਬਾਣੀ ਨੂੰ ਜਦੋਂ ਪ੍ਰੇਮ ਨਾਲ ਗਾ ਕੇ ਪੜ੍ਹਦੇ ਆ, ਇਹਦਾ ਆਨੰਦ ਹੀ ਵੱਖਰਾ ਹੈ। ਇਸ ਦਸਮ ਬਾਣੀ ਦਾ ਜਾਪ ਕਰੋ, ਇਹਦੇ ਨਾਲ ਸਰਬ ਮਨੋਕਾਮਨਾ ਪੂਰਨ ਹੁੰਦੀਆਂ ਨੇ, ਸਾਰੇ ਦੁੱਖਾਂ ਰੋਗਾਂ ਦਾ ਨਾਸ਼ ਹੁੰਦਾ। ਇਹਦਾ ਮਹਾਤਮ ਬਹੁਤ ਵੱਡਾ ਹੈ ਤੇ ਇਹਦੀ ਸ਼ਕਤੀ ਬਹੁਤ ਵੱਡੀ ਹੈ ਬਾਣੀ ਦੀ। ਹੁਣ ਜਿਹੜੇ ਦਸਮ ਗ੍ਰੰਥ ਦੇ ਨਿੰਦਕ ਨੇ, ਜਿਹੜੇ ਨਿੰਦਿਆ ਕਰਦੇ ਨੇ, ਉਹ ਇਸ ਚੀਜ਼ ਦੇ ਨਾਲ ਨਫ਼ਰਤ ਕਰਦੇ ਨੇ ਵੀ ਦਸਮ ਬਾਣੀ ਦਾ ਪ੍ਰਚਾਰ ਕਿਉਂ ਹੋ ਰਿਹਾ ਹੈ। ਕਮੈਂਟਾਂ ਵਿੱਚ ਵੀ ਕਈ ਬੇਸ਼ੱਕ ਇਹੋ ਜਿਹੇ ਆ ਜਾਂਦੇ ਨੇ ਜਿਹੜੇ ਕਮੈਂਟ ਛੱਡਦੇ ਨੇ, ਦੇ ਖਿਲਾਫ ਬੋਲਦੇ ਨੇ, ਪਰ ਆਪਾਂ ਇਹਨਾਂ ਨਿੰਦਕਾਂ ਦੀ ਪਰਵਾਹ ਨਹੀਂ ਕਰਨੀ। ਆਪਾਂ ਨੇ ਕਲਗੀਧਰ ਪਾਤਸ਼ਾਹ ਨੇ ਸਾਨੂੰ ਐਡਾ ਵੱਡਾ ਖਜ਼ਾਨਾ ਦਿੱਤਾ। ਬਾਣੀ ਪੜ੍ਹ ਕੇ ਹੀ ਐ ਹੋ ਜਾਂਦਾ ਵੀ ਇਹੋ ਜਿਹਾ ਕਵੀ ਸੰਸਾਰ ਤੇ ਨਹੀਂ, ਇਹੋ ਜਿਹੀ ਵਿਚਾਰਧਾਰਾ ਕਿਸੇ ਦੀ ਨਹੀਂ, ਇਹੋ ਜਿਹੀ ਸੋਚ ਕਿਸੇ ਦੀ ਨਹੀਂ, ਇਹੋ ਜਿਹੀ ਰਚਨਾ ਕਿਸੇ ਦੀ ਨਹੀਂ, ਜੋ ਗੁਰੂ ਸਾਹਿਬ ਨੇ ਸਾਨੂੰ ਆਪ ਆਪਣੀ ਕਲਮ ਨਾਲ ਲਿਖ ਕੇ ਸਾਡੀ ਝੋਲੀ ਪਾਈ ਹੈ। ਸੋ ਇਸ ਬੇਅੰਤ ਮਹਾਤਮ ਵਾਲੀ ਬਾਣੀ ਦੇ ਨਾਲ ਜੁੜ ਕੇ ਆਪਣਾ ਜੀਵਨ ਸਵਾਰੀਏ, ਇਤਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।